ਇੱਧਰ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਤੇ ਉਧਰ ਸੰਯੁਕਤ ਕਿਸਾਨ ਮੋਰਚੇ ਤੋਂ ਇਲਾਵਾ ਜੋ ਗੈਰ ਰਾਜਨੀਤਿਕ ਮੋਰਚੇ ਦੇ ਕਿਸਾਨ ਆਗੂ ਸਤਨਾਮ ਸਿੰਘ ਪੰਨੂ ਆ, ਉਹਨਾਂ ਦੇ ਵੱਲੋਂ ਵੀ ਫਾਜ਼ਿਲਕਾ ਦੇ ਵਿੱਚ ਪਹੁੰਚ ਕੇ ਵੱਡੀ ਮੀਟਿੰਗ ਕੀਤੀ। ਵੱਡੀ ਮੀਟਿੰਗ ਤੋਂ ਬਾਅਦ ਉਹਨਾਂ ਦੇ ਵੱਲੋਂ ਵੀ ਸਿੱਧੀ ਸਰਕਾਰ ਨੂੰ ਚੇਤਾਵਨੀ ਦੇ ਦਿੱਤੀ ਤੇ ਨਾਲ ਹੀ ਵੱਡਾ ਐਲਾਨ ਵੀ ਕਰ ਦਿੱਤਾ। ਸਤਨਾਮ ਸਿੰਘ ਪੰਨੂ ਨੇ ਕਿਹੜਾ ਐਲਾਨ ਕਰ ਦਿੱਤਾ, ਕਿਹੜੀ ਸਰਕਾਰ ਨੂੰ ਚੇਤਾਵਨੀ ਦਿੱਤੀ ਆ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਖੁੱਲ੍ਹਾ ਚੈਲੰਜ ਕੀਤਾ ਸੀ, ਉਹ ਚੈਲੰਜ ਵੀ ਕਬੂਲ ਕਰ ਲਿਆ ਸੀ ਤੇ ਹੁਣ ਰਣਨੀਤੀ ਉਲੀਕ ਦਿੱਤੀ ਗਈ ਹੈ। ਇੱਕ ਵਾਰ ਸਤਨਾਮ ਪੰਨੂ ਦੀ ਜ਼ੁਬਾਨੀ।
ਜੀ ਆ, ਜਸਵਿੰਦਰ ਸਿੰਘ ਬੱਬੀ ਜੀ ਆ, ਬਾਕੀ ਸਾਡੇ ਨਾਲ ਮਨਜੀਤ ਸਿੰਘ ਤੇਜਾ ਰਵੀਲਾ ਜੀ ਆ, ਜੋ ਜ਼ੋਨ ਦੇ ਖਜ਼ਾਨਚੀ ਆ, ਬਾਕੀ ਇਹ ਸਾਰੇ ਹੋਰ ਸਾਡੇ ਨੌਜਵਾਨ ਆ ਸਾਥੀ ਆ ਨਾਲ। ਇਹਨਾਂ ਸਾਰਿਆਂ ਨਾਲ ਗੱਲਬਾਤ ਹੋਈ ਆ। ਇਹਨਾਂ ਸਾਰਿਆਂ ਨੇ ਜਿਹੜਾ ਵਾ ਉਹ ਗੱਲਬਾਤ ਦੇ ਵਿੱਚ ਇਹ ਐਗਰੀ ਕੀਤਾ ਵਾ ਕਿ ਜੋ ਇਹ ਪ੍ਰਬੰਧ ਆ ਹਿੰਦੁਸਤਾਨ 'ਚ, ਵੋਟਾਂ ਵਾਲਾ ਪ੍ਰਬੰਧ ਆ, ਇਹ ਬਿਲਕੁਲ ਭ੍ਰਿਸ਼ਟ ਆ, ਭ੍ਰਿਸ਼ਟਾਚਾਰ ਤੇ ਟਿਕਿਆ ਹੋਇਆ, ਜ਼ੁਲਮ ਤੇ ਜ਼ਬਰ ਤੇ ਟਿਕਿਆ ਹੋਇਆ, ਜਿਸ ਤਰ੍ਹਾਂ ਨਾਦਰ ਸ਼ਾਹ ਦਾ, ਅਹਿਮਦ ਸ਼ਾਹ ਅਬਦਾਲੀ ਦਾ, ਜਹਾਂਗੀਰ ਦਾ, ਅਕਬਰ ਦਾ ਤੇ ਅੰਗਰੇਜ਼ਾਂ ਦਾ, ਤੇ ਆਹ ਕਾਲੇ ਅੰਗਰੇਜ਼ ਹੋ ਗਏ 77 ਸਾਲ। ਇਹ ਸਾਰਾ ਪ੍ਰਬੰਧ ਭ੍ਰਿਸ਼ਟਾਚਾਰ ਤੇ ਤੇ ਜ਼ਬਰ ਜ਼ੁਲਮ ਤੇ ਟਿਕਿਆ ਹੋਇਆ ਵਾ। ਤੇ ਇਹਦਾ ਇਲਾਜ ਕੀ ਆ? ਇਹਦਾ ਇਲਾਜ ਇੱਕ ਹੀ ਆ। ਇਹਦਾ ਇਲਾਜ ਇਹੀ ਆ ਵੀ ਲੋਕ ਜਿਹੜੇ ਆ ਪੰਜਾਬ 'ਚ, ਹਿੰਦੁਸਤਾਨ 'ਚ, ਇਹਨਾਂ ਦੀਆਂ ਨੀਤੀਆਂ ਨੂੰ ਸਮਝਣ, ਪਿੰਡਾਂ 'ਚ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਨੌਜਵਾਨਾਂ ਦੀਆਂ, ਬੀਬੀਆਂ ਦੀਆਂ ਕਮੇਟੀਆਂ ਬਣਾ ਕੇ ਇੱਕ ਤਾਕਤ ਪੈਦਾ ਕਰਨ, ਆਪਣੀ ਭੁਗਤ ਭੁਗਤ ਪੈਦਾ ਕਰਨ, ਪਿੰਡਾਂ 'ਚ ਆਪਣੀ ਉਹਨਾਂ ਦੀ ਚੱਲੇ, ਦਫ਼ਤਰਾਂ 'ਚ ਬਗੈਰ ਭ੍ਰਿਸ਼ਟਾਚਾਰ ਦੇ ਆਪਣੇ ਕੰਮ ਕਰਾਉਣ। ਤੇ ਜਿਸ ਤਰੀਕੇ ਦੀ ਕਾਰਪੋਰੇਟ ਪੱਖੀ ਨੀਤੀ ਹਿੰਦੁਸਤਾਨ ਦੀ ਸਰਕਾਰ ਲੈ ਕੇ ਆ ਰਹੀ ਆ, ਜਿਸ ਤਰ੍ਹਾਂ ਦਾ ਪੰਜਾਬ ਦਾ ਮੁੱਖ ਮੰਤਰੀ ਆ ਭਗਵੰਤ ਮਾਨ ਕਾਰਪੋਰੇਟ ਦੇ ਗੋਡਿਆਂ ਨਾਲ ਲੱਗਾ ਹੋਇਆ ਵਾ, ਉਹਨਾਂ ਦਾ ਸੇਵਾਦਾਰ ਬਣਿਆ ਹੋਇਆ ਵਾ, ਉਹ ਸਾਰੇ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਕਿੱਤਾ ਵਾ, ਦੁਕਾਨਦਾਰਾਂ ਦਾ, ਬਾਕੀ ਮੁਲਾਜ਼ਮ, ਸਾਰਾ ਕੁਝ ਤਬਾਹ ਕਰਨ ਤੇ ਤੁਲ ਗਏ ਆ। ਸਾਰੇ ਕਰਿੰਦਾ ਬਣਾਉਣਾ ਚਾਹੁੰਦੇ ਆ। ਕਾਰਪੋਰੇਟ ਦਾ ਫੰਡਾ ਵਾ ਇਹ। ਉਹ ਕਿਸੇ ਦਾ ਸਵਾ ਮਣ ਨਹੀਂ ਰਹਿਣ ਦੇਣਾ ਚਾਹੁੰਦਾ। ਉਹ ਹਰ ਇੱਕ ਚੀਜ਼ ਤੇ ਉਹਨੂੰ ਮੁਨਾਫਾ ਦੀਂਹਦਾ ਵਾ। ਉਹਦਾ ਧਰਮ ਮੁਨਾਫਾ ਵਾ। ਉਹ ਕੁਦਰਤ ਤਬਾਹ ਕਰ ਰਿਹਾ, ਉਹ ਹਵਾ ਤਬਾਹ ਕਰ ਰਿਹਾ, ਪਾਣੀ ਤਬਾਹ ਕਰ ਰਿਹਾ, ਧਰਤੀ ਤਬਾਹ ਕਰ ਰਿਹਾ, ਸਾਡਾ ਖਾਣਾ ਜ਼ਹਿਰ ਕਰ ਰਿਹਾ। ਭਗਵੰਤ ਮਾਨ ਨੇ ਪਿਛਲੇ ਦਿਨੀਂ 28 ਮਾਰਚ ਨੂੰ ਵਿਧਾਨ ਸਭਾ ਦੇ ਵਿੱਚ ਜਿਹੜਾ 1974 ਚ ਇੱਕ ਐਕਟ ਬਣਿਆ ਸੀ, ਜਲ ਪ੍ਰਦੂਸ਼ਣ ਰੋਕਥਾਮ ਬਿੱਲ, ਜਿਹੜਾ ਪਾਣੀ ਧਰਤੀ ਹੇਠ ਬੋਰ ਕਰਕੇ ਪਾਉਂਦਾ ਸੀ, ਚਾਹੇ ਦਰਿਆ ਜਾਂ ਡਰੇਨ 'ਚ ਪਾਉਂਦਾ ਸੀ ਗੰਦਾ ਪਾਣੀ ਫੈਕਟਰੀਆਂ ਦਾ, 6 ਸਾਲ ਦੀ ਸਜ਼ਾ ਹੁੰਦੀ ਸੀ ਤੇ ਅਪਰਾਧਿਕ ਪਰਚਾ ਦਰਜ ਹੁੰਦਾ ਸੀ। ਉਹ ਵੀ ਲਾਈਨ ਕੱਢਤੀ ਹੈ ਮੋਦੀ ਦੇ ਕਹਿਣ ਤੇ, ਕਾਰਪੋਰੇਟਾਂ ਦੇ ਥੱਲੇ ਲਾ ਕੇ। ਹੁਣ ਖੁੱਲ੍ਹੀ ਇਜਾਜ਼ਤ ਦੇਤੀ ਆ ਵੀ ਪਾਣੀ ਪੰਜਾਬ ਦਾ ਜਿੰਨਾ ਮਰਜ਼ੀ ਕੋਈ ਪਲੀਤ ਕਰੇ, ਜਿੰਨਾ ਕੋ ਮਰਜ਼ੀ ਪੰਜਾਬ ਦਾ ਪਾਣੀ 'ਚ ਗੰਦ ਪਾਵੇ, ਪ੍ਰਦੂਸ਼ਣ ਫੈਲਾਵੇ, ਦਰਿਆਵਾਂ 'ਚ ਪਾਵੇ, ਡਰੇਨਾਂ 'ਚ ਪਾਵੇ, ਧਰਤੀ ਹੇਠ ਬੋਰ ਕਰਕੇ ਪਾਵੇ। ਦੱਸੋ, ਜਿਹੜੇ ਅੱਜ 24,311 ਕਿੱਲੇ ਲੁਧਿਆਣੇ 'ਚ ਐਕਵਾਇਰ ਕੀਤੀ ਜਾ ਰਹੀ ਜ਼ਮੀਨ ਪੰਜਾਬ ਸਰਕਾਰ ਵੱਲੋਂ, ਆਂਹਦੇ ਇੱਥੇ ਜਿਹੜੀਆਂ ਨਾ ਅਰਬਨ ਅਸਟੇਟ ਬਣਾਉਣੀ ਆ। ਕਾਹਦੀ ਅਰਬਨ ਅਸਟੇਟ ਬਣਾਉਣੀ ਆ ਬਈ? ਸਾਰੇ ਤਾਂ ਤੁਸੀਂ ਪਹਿਲਾਂ ਆਈਲੈਟਸ ਕਰਾ ਕੇ ਬਾਹਰ ਤੋਰਤੇ ਆ। ਪਿੰਡ ਤੇ ਖਾਲੀ ਪਏ, ਜਿੰਦਰੇ ਵੱਜੇ ਲੋਕਾਂ ਦੇ ਘਰਾਂ ਨੂੰ, ਇੱਕ ਇੱਕ ਜੀ ਬੈਠਾ ਕੇ ਘਰਾਂ 'ਚ, ਕਈਆਂ 'ਚ ਕੋਈ ਵੀ ਨਹੀਂ ਹੈਗਾ। ਤੇ ਕਿਹੜੀ ਅਰਬਨ ਅਸਟੇਟ ਬਣਾਉਣੀ ਆ? ਫੇਰ ਤੁਸੀਂ ਕਹਿ ਰਹੇ ਜੋ ਵੀ ਉਹਨਾਂ ਨੂੰ ਇੱਕ ਪਲਾਟ ਦੇਣਾ ਵਾ ਤੇ ਇੱਕ ਦੁਕਾਨ ਦੇਣੀ ਆ, ਬਾਕੀ ਉਹਨਾਂ ਦੀ ਜ਼ਮੀਨ ਦਾ ਕੋਈ ਪੈਸਾ ਨਹੀਂ ਦੇਣਾ। ਪਹਿਲੀ ਗੱਲ ਤਾਂ ਲੋੜ ਕੀ ਆ? ਇਹ ਕੰਕਰੀਟ ਦੇ ਜੰਗਲ ਬਣਾਉਣ ਦੀ ਲੋੜ ਨਹੀਂ। ਸਾਨੂੰ ਕੁਦਰਤ ਨਾਲ ਜੁੜਨਾ ਚਾਹੀਦਾ, ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ, ਪਾਣੀ ਆਪਣਾ ਸਾਫ਼ ਜਿਹੜਾ ਲੋਕਾਂ ਨੂੰ ਦੇਣਾ ਚਾਹੀਦਾ। ਜੇ ਲੋਕ ਪੱਖੀ ਤੇ ਮਨੁੱਖ ਪੱਖੀ ਕੋਈ ਪ੍ਰਬੰਧ ਹੋਵੇ ਤਾਂ ਉਹ ਆਪਣੇ ਲੋਕਾਂ ਨੂੰ ਪਾਣੀ ਸਾਫ਼ ਦੇਵੇ, ਹਵਾ ਸਾਫ਼ ਦੇਵੇ, ਖਾਣਾ ਸਾਫ਼ ਦੇਵੇ, ਮੁਫਤ ਪੜ੍ਹਾਈ ਦੇਵੇ ਬੱਚਿਆਂ ਨੂੰ, ਬੀਏ ਤੋਂ ਲੈ ਕੇ, ਪਹਿਲੀ ਤੋਂ ਲੈ ਕੇ ਐਮਏ ਤੱਕ, ਪੀਐਚਡੀ ਤੱਕ, ਤੇ ਉਹਨਾਂ ਦਾ ਰੁਜ਼ਗਾਰ ਦਾ ਜਿਹੜਾ ਵਾ ਪ੍ਰਬੰਧ ਸਰਕਾਰ ਕਰੇ, ਉਹਨਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਹੋਣ, ਚੰਗਾ ਮਨੁੱਖ ਹੋਵੇ। ਤੁਸੀਂ ਕੀ ਕਰਨਾ ਚਾਹੁੰਦੇ ਜੋ? ਤੁਸੀਂ ਕੈਂਸਰ, ਕਾਲਾ ਪੀਲੀਆ ਫੈਲਾ ਕੇ, ਥਾਇਰਾਇਡ ਫੈਲਾ ਕੇ, ਇਹਨਾਂ ਕੰਕਰੀਟ ਦੇ ਜੰਗਲਾਂ ਦੇ ਵਿੱਚ, ਕੋਠੀਆਂ ਦੇ ਵਿੱਚ, ਏਸੀਆਂ ਦੇ ਵਿੱਚ ਲੰਮਾ ਪਾਉਣਾ ਚਾਹੁੰਦੇ ਜੋ? ਇਹ ਕਿਹੜਾ ਉਹਨੂੰ ਸਕੂਨ ਮਿਲੂਗਾ? ਕਿਹੜਾ ਉਹਦਾ ਜਿਹੜਾ ਵਿਕਾਸ ਹੈ, ਇਹ ਵਿਕਾਸ ਚਾਹੁੰਦੇ ਹੋ? ਕਾਰਪੋਰੇਟ ਪੱਖੀ ਵਿਕਾਸ ਜਿਹੜਾ, ਇਹ ਕਿਹੜੇ ਮਨੁੱਖ ਦਾ ਵਿਕਾਸ ਹੈ? ਇਹ ਮਨੁੱਖ ਦਾ ਵਿਨਾਸ਼ ਆ। ਸਾਨੂੰ ਤਾਂ ਉਸ ਤਰ੍ਹਾਂ ਦੇ ਮਨੁੱਖ ਚਾਹੀਦੇ ਆ ਜਿਹੜੇ ਸਰਦੀ ਦਾ, ਗਰਮੀ ਦਾ ਸਾਹਮਣਾ ਕਰ ਸਕਦੇ ਹੋਣ, ਜਿਹੜੇ ਤੰਦਰੁਸਤ ਹੋਣ। ਸਭ ਤੋਂ ਵੱਡੀ ਗੱਲ ਤੰਦਰੁਸਤੀ ਆ, Health is wealth। ਤੰਦਰੁਸਤੀ ਤੋਂ ਵੱਡੀ ਕੋਈ ਚੀਜ਼ ਦੁਨੀਆ ਤੇ ਨਹੀਂ ਹੈਗੀ। ਤੁਸੀਂ ਤੰਦਰੁਸਤੀ ਲੋਕਾਂ ਦੀ ਮਾਰ ਰਹੇ ਜੋ, ਲੋਕਾਂ ਦੇ ਵਿਨਾਸ਼ ਕਰ ਰਿਹਾ ਭਗਵੰਤ ਮਾਨ। ਜਿਸ ਤਰ੍ਹਾਂ ਦਾ ਤੂੰ ਚਲਾ ਰਿਹਾ ਵਾ, ਇਹ ਲੋਕਾਂ ਨੇ ਚੱਲਣ ਨਹੀਂ ਦੇਣਾ। ਤੇਰਾ ਪੱਕਾ ਬੋਰੀਆ ਬਿਸਤਰਾ ਗੋਲ ਕਰਕੇ ਤੈਨੂੰ ਦਿੱਲੀ ਭੇਜਣਗੇ। ਜਾ ਕੇ ਤਾਂ ਉੱਥੇ ਕੇਜਰੀਵਾਲ ਦੇ ਗਮਲਿਆਂ ਨੂੰ ਤੇ ਬਾਕੀ ਮੋਦੀ ਹੋਣਾਂ ਦੇ ਗਮਲਿਆਂ ਨੂੰ ਜਾ ਕੇ ਪਾਣੀ ਪੂਣੀ ਪਾਉਂਦਾ ਫਿਰੀਂ। ਬਾਕੀ ਜ਼ਿੰਦਗੀ ਤੇਰੀ ਪੰਜਾਬ ਨਾਲ ਕੋਈ ਨਾਤਾ ਨਹੀਂ, ਜਿਸ ਤਰ੍ਹਾਂ ਤੂੰ ਪੰਜਾਬ ਦੇ ਲੋਕਾਂ ਨਾਲ ਵਿਹਾਰ ਕਰ ਰਿਹਾ। ਆਮ ਆਦਮੀ ਪਾਰਟੀ ਦਾ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਪੂਰੀ ਤਰ੍ਹਾਂ ਸਫਾਇਆ ਵਾ। ਇਹਨਾਂ ਫੈਸਲਾ ਕੀਤਾ ਵਾ, ਸਾਡਾ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ, ਕੇਐਮਐਮ ਦਾ ਕਿਸਾਨ ਮਜ਼ਦੂਰ ਮੋਰਚਾ, ਉਹਦੇ ਫੋਰਮ ਵੱਲੋਂ ਕੋਈ ਵੀ ਐਮਐਲਏ, ਕੋਈ ਮੰਤਰੀ ਭਗਵੰਤ ਮਾਨ ਦਾ ਜਾਂ ਭਗਵੰਤ ਮਾਨ ਆਪ ਕਿਸੇ ਵੀ ਪਿੰਡ 'ਚ ਆਇਆ ਜਾਂ ਕਿੱਥੇ ਵੀ ਆਇਆ, ਉਹਦਾ ਕਾਲੀਆਂ ਝੰਡੀਆਂ ਨਾਲ ਵਿਖਾਵਾ ਕੀਤਾ ਜਾਊਗਾ, ਸਵਾਲ ਪੁੱਛੇ ਜਾਣਗੇ। ਤਾਂ ਪੁੱਛ ਰਹੇ ਆ। ਭਗਵੰਤ ਮਾਨ ਦੋ ਵਾਰ ਅੰਮ੍ਰਿਤਸਰ ਆ ਨਹੀਂ ਸਕਿਆ ਆਪਣੇ ਪ੍ਰੋਗਰਾਮਾਂ 'ਚ। ਬਾਕੀ ਇਹਦੇ ਐਮਐਲਏ ਰੋਜ਼ ਕੈਂਸਲ ਕਰ ਰਹੇ ਆ। ਇਹਨਾਂ ਦੇ ਠੱਪਾ ਟਰਾਲੀ ਚੋਰ ਦਾ ਲੱਗ ਗਿਆ, ਸਿਲੰਡਰ ਚੋਰ ਦਾ ਲੱਗ ਗਿਆ, ਬਿਸਤਰੇ ਚੋਰਾਂ ਦਾ ਲੱਗ ਗਿਆ, ਚੱਪਲਾਂ ਵੀ ਚੋਰੀ ਕਰਕੇ ਲੈ ਗਏ, ਟੈਂਟ ਪਾੜ ਕੇ ਲੈ ਗਏ। ਉਹ ਇਹਨਾਂ ਦੇ ਠੱਪਾ ਲੱਗਾ ਹੋਇਆ, ਉਹ ਲਹਿਣਾ ਨਹੀਂ। ਪੰਜਾਬ ਦੇ ਲੋਕ, ਨਾਬਰੀ ਦਾ ਇਤਿਹਾਸ ਹੈ ਪੰਜਾਬ ਦੇ ਲੋਕਾਂ ਦਾ, ਸਾਡਾ ਗੁਰੂਆਂ ਦਾ ਇਤਿਹਾਸ ਹੈ, ਦੇਸ਼ ਭਗਤਾਂ ਦਾ ਇਤਿਹਾਸ ਹੈ। ਇੱਥੇ ਮੀਰ ਮੰਨੂ ਵਰਗੇ ਨਹੀਂ ਰਹੇ, ਇੱਥੇ ਜ਼ਕਰੀਆ ਖਾਨ ਵਰਗੇ ਨਹੀਂ ਰਹੇ, ਇੱਥੇ ਜਹਾਂਗੀਰ ਵਰਗੇ ਨਹੀਂ ਰਹੇ। ਇੱਥੇ ਦੋ ਦੋ ਬੰਦਿਆਂ ਨੇ ਰਾਜ ਪੈਦਾ ਕੀਤਾ, ਬੋਤਾ ਸਿੰਘ, ਗਰਜਾ ਸਿੰਘ ਨੇ ਆਨਾ ਗੱਡੇ ਨੂੰ ਪੈਰ ਖੋਤੇ ਨੂੰ ਲਾਇਆ ਹੋਇਆ ਵਾ। ਉਹ ਆਏ ਪੰਜਾਬ ਦੇ ਲੋਕ। ਇਸ ਕਰਕੇ ਇਹੋ ਜਿਹੀਆਂ ਗਿੱਦੜ ਭੁਬਕੀਆਂ ਤੋਂ ਡਰਨ ਵਾਲੇ ਨਹੀਂ। ਤੂੰ ਯਾਰ ਪਿਛਲੇ ਦਿਨ ਹੀ ਕਿਹਾ ਸੀ ਕਿ ਮੇਰੇ ਨਾਲ ਜਿੱਥੇ ਮਰਜ਼ੀ ਬਹਿਸ ਕਰ ਲੈਣ, ਖੇਤੀ ਵਾਲੇ ਸੰਕਟ ਤੇ ਕਰਨਾ ਉਹ ਤੇ ਕਰ ਲਾ, ਪਾਣੀ ਵਾਲੇ ਤੇ ਕਰਨਾ ਉਹ ਤੇ ਕਰ ਲਾ, ਸਿੱਖਿਆ ਕ੍ਰਾਂਤੀ ਜਿਹੜੀ ਤੂੰ ਲੈ ਗਿਆ ਜਿਹੜੀ ਫੇਲ ਹੋਈ ਆ, ਨਸ਼ਾ ਤੇਰਾ ਜਿਹੜਾ ਨਸ਼ਾ ਯੁੱਧ ਨਸ਼ਾ ਵਿਰੁੱਧ ਉਹ ਫੇਲ ਹੋਇਆ ਵਾ। ਸਾਰੇ ਪੰਜਾਬ 'ਚ ਨਸ਼ੀਲਾ ਹਰ ਥਾਂ ਜਿਹੜਾ ਉਹ ਉਸੇ ਤਰ੍ਹਾਂ ਨਸ਼ਾ ਵਿਕ ਰਿਹਾ, ਸਭ ਕੁਝ ਵਿਕ ਰਿਹਾ। 31 ਮਾਰਚ ਤੱਕ ਕਰਨਾ ਪੂਰਾ ਕਰ ਦੇਣਾ ਵਾ। ਇਸ ਕਰਕੇ ਕਿਸੇ ਵੀ ਵਿਸ਼ੇ ਤੇ, ਨਸ਼ਿਆਂ ਵਾਲੇ ਤੇ, ਸਿੱਖਿਆ ਵਾਲੇ ਤੇ, ਪਾਣੀ ਵਾਲੇ ਤੇ, ਖੇਤੀ ਸੰਕਟ ਦੇ ਉੱਤੇ ਜਿਹਤੇ ਤੂੰ ਗੱਲ ਕਰਨੀ ਚਾਹਣਾ, ਟਾਈਮ ਤੇ ਸਥਾਨ ਤੇ ਤਰੀਕ ਤੂੰ ਦੱਸ, ਸਮਾਂ ਤੇ ਸਥਾਨ ਤੂੰ ਤੈਅ ਕਰ ਲਾ, ਅਸੀਂ ਆਵਾਂਗੇ। ਗੱਲ ਕਰਕੇ ਵੇਖ, ਸਾਡੇ ਨਾਲ ਗੱਲ ਕਰਕੇ ਵੇਖ। ਇਹ ਪੋਲੀਟੀਕਲ ਪਾਰਟੀਆਂ ਵਾਲੇ ਨਹੀਂ ਕਿ ਤੂੰ ਉੱਥੇ ਉਹਨਾਂ ਦੀਆਂ ਖਾਲੀ ਕੁਰਸੀਆਂ ਰੱਖ ਕੇ ਤੇ ਉਹਨਾਂ ਦੀ ਬੇਇੱਜ਼ਤੀ ਕਰੇਗਾ। ਉੱਥੇ ਆਵਾਂਗੇ, ਰੱਖ ਜਿੱਥੇ ਰੱਖਣੀ ਆ, ਆਪਣੇ ਘਰ ਰੱਖ ਲੈ, ਉੱਥੇ ਆਵਾਂਗੇ, ਜਿੱਥੇ ਰੱਖਣੀ ਰੱਖ ਲਾ। ਤੈਨੂੰ ਚੈਲੰਜ ਕਬੂਲ ਕਰਦੇ ਤੇਰਾ ਸਾਰਾ, ਤੇ ਆ ਲੋਕ ਤੈਨੂੰ ਪਿੰਡਾਂ 'ਚ ਨਹੀਂ ਵੜਨ ਦੇਣਗੇ, ਆਉਣ ਵਾਲੇ ਸਮੇਂ ਵੱਡਾ ਵਿਰੋਧ ਕਰਨਗੇ। ਕਾਰਪੋਰੇਟ ਪੱਖੀ ਨੀਤੀਆਂ ਜਿਹੜੀਆਂ ਕੇਂਦਰ ਸਰਕਾਰ ਲਾਗੂ ਕਰ ਰਿਹਾ, ਚਾਹੇ ਤੂੰ ਕਰ ਰਿਹਾ ਵਾ, ਸੂਬਾ ਸਰਕਾਰ ਕਰ ਰਹੀ ਆ, ਇਹ ਲੋਕਾਂ ਨੂੰ ਵਾਰਾ ਨਹੀਂ ਖਾਂਦੀਆਂ। ਜਿਹੜਾ ਤੁਸੀਂ ਲੋਕਾਂ ਦਾ ਉਜਾੜਾ ਕਰਕੇ, ਪਿੰਡ ਉਜਾੜ ਕੇ ਇਹਨਾਂ ਨੂੰ ਸ਼ਹਿਰਾਂ ਨੂੰ ਭਜਾਉਣਾ ਚਾਹੁੰਦੇ ਜੋ, ਸਸਤੀ ਲੇਬਰ 'ਚ ਤਬਦੀਲ ਕਰਨਾ ਚਾਹੁੰਦੇ ਜੋ, ਖੇਤੀ ਕਿੱਤਾ ਤਬਾਹ ਕਰਨਾ ਚਾਹੁੰਦੇ ਜੋ, ਕੌਮੀ ਖੇਤੀ ਮੰਡੀ ਨੀਤੀ ਲਾਗੂ ਕਰਕੇ ਕਾਰਪੋਰੇਟਾਂ ਦੇ ਹਵਾਲੇ ਜਿਹੜੀ ਖੇਤੀ ਮੰਡੀ ਆ ਉਹ ਕਰਨਾ ਚਾਹੁੰਦੇ ਜੋ, ਇਹ ਹੋਣ ਨਹੀਂ ਦੇਣਗੇ। ਚੜ੍ਹਦੀ ਕਲਾ ਨਾਲ ਅੱਗੇ ਆਉਣਗੇ ਤੇ ਆਪਣੀ ਜਿੱਤ ਜਿਹੜੀ ਆ ਲੋਕਾਂ ਦੀ ਪੱਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਕਰ ਲਾ ਇੱਧਰ ਆ ਕੁਲਦੀਪ ਸਿੰਘ ਜੀ, ਕੁਲਦੀਪ ਸਿੰਘ ਜੀ ਸਾਡੇ ਜਿਹੜੇ ਸ਼ਤੀਰ ਵਾਲੇ ਤੋਂ ਆ, ਉਹ ਗੱਲ ਕਰਦੇ। ਕੁਲਦੀਪ ਸਿੰਘ ਪੰਨੂ।
ਮੈਂ ਕੁਲਦੀਪ ਸਿੰਘ ਪੰਨੂ, ਪਿੰਡ ਸ਼ਤੀਰ ਵਾਲਾ। ਅੱਜ ਸਰਦਾਰ ਸਤਨਾਮ ਸਿੰਘ ਜੀ ਪੰਨੂ।
ਕਿਸਾਨਾਂ ਦਾ ਮੁੱਦਾ ਹੁਣ ਜੋਰਾਂ ਸ਼ੋਰਾਂ ਦੇ ਨਾਲ ਉੱਭਰ ਰਿਹਾ, ਕਿਉਂਕਿ ਬੇਸ਼ੱਕ ਲੁਧਿਆਣਾ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਆ, ਜਿਮਨੀ ਚੋਣ ਹੋਣ ਜਾ ਰਹੀ ਆ 19 ਜੂਨ ਨੂੰ, ਪਰ ਉਸ ਤੋਂ ਪਹਿਲਾਂ 3 ਜੂਨ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੱਡਾ ਐਲਾਨ ਤੇ ਇੱਧਰ ਸਤਨਾਮ ਸਿੰਘ ਪੰਨੂ ਦੇ ਵੱਲੋਂ ਪੂਰੀਆਂ ਤਿਆਰੀਆਂ ਖਿੱਚ ਲੀਆਂ, ਕਿਸਾਨਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਅਗਲੀ ਰਣਨੀਤੀ ਉਲੀਕੀ ਜਾ ਰਹੀ ਆ। ਤੇ ਉਧਰ ਅਗਸਤ ਦੇ ਪਹਿਲੇ ਹਫ਼ਤੇ ਦੇ ਵਿੱਚ ਦਿੱਲੀ ਅੰਦੋਲਨ ਵਰਗਾ ਇੱਕ ਹੋਰ ਅੰਦੋਲਨ ਲੱਗਣ ਜਾ ਰਿਹਾ। ਬਲਬੀਰ ਸਿੰਘ ਰਾਜੇਵਾਲ ਦੇ ਵੱਲੋਂ ਪਹਿਲਾਂ ਹੀ ਇਹ ਚੇਤਾਵਨੀ ਸਰਕਾਰ ਨੂੰ ਦੇ ਦਿੱਤੀ ਆ। ਤਾਂ ਕਿਸਾਨ ਵਰਸਸ ਸਰਕਾਰ ਹੋ ਰਿਹਾ, ਕਿਸਾਨ ਵਰਸਸ ਪ੍ਰਸ਼ਾਸਨ ਹੋ ਰਿਹਾ। ਤੇ ਹੁਣ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਕਿਸਾਨ ਕਿਸ ਤਰੀਕੇ ਦੇ ਨਾਲ ਸ਼ਮੂਲੀਅਤ ਕਰਨਗੇ, ਕੀ ਦੁਬਾਰਾ ਤੋਂ ਕਾਲੀਆਂ ਪੱਟੀਆਂ ਲੈ ਕੇ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਘਿਰਾਓ ਕਰਨਗੇ, ਵਿਰੋਧ ਕਰਨਗੇ? ਕਿਉਂਕਿ ਜਿੱਥੇ ਵੀ ਕਿਸਾਨ ਪਹੁੰਚਦੇ ਨੇ, ਯਾਨੀ ਕਿ ਉੱਥੇ ਉਸ ਤੋਂ ਪਹਿਲਾਂ ਜਦੋਂ ਕੋਈ ਵੀ ਆਮ ਆਦਮੀ ਪਾਰਟੀ ਦਾ ਲੀਡਰ ਜਾਂ ਮੰਤਰੀ ਪਹੁੰਚਦਾ, ਫਿਰ ਕਿਸਾਨਾਂ ਨੂੰ ਭਿਣਕ ਲੱਗ ਜਾਂਦੀ ਆ, ਕਿਸਾਨ ਫਿਰ ਉਸ ਦਾ ਵਿਰੋਧ ਕਰਦੇ ਨੇ। ਹਰ ਦਿਨ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ, ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਮੰਤਰੀਆਂ ਦੇ ਵਿਰੋਧ ਕੀਤੇ ਜਾ ਰਹੇ ਨੇ। ਤਾਂ ਹੁਣ ਜਿਮਨੀ ਚੋਣ ਦੇ ਵਿੱਚ ਇਸ ਵਿਰੋਧ ਦਾ ਕਿੰਨਾ ਕੁ ਅਸਰ ਪੈਂਦਾ?